ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦ। ਜੇਕਰ ਉਸ ਵਿਅਕਤੀ ਨੇ ਕੋਈ ਅੱਜ ਕੱਲ੍ਹ ਜਾਣਕਾਰੀ ਪ੍ਰਾਪਤ ਕਰਨੀ ਹੈ, ਉਹ ਬੇਸ਼ੱਕ ਕਿਸੇ ਹੋਰ ਵਿਅਕਤੀ ਤੋਂ ਕਰੇ, ਪਰ ਉਹ ਇੰਟਰਨੈਟ ਰਾਹੀਂ ਉੱਥੇ ਉਹ ਜਾਣਕਾਰੀ ਪਹੁੰਚ ਰਹੀ ਹੈ। ਮਤਲਬ ਕਿ ਇੰਟਰਨੈਟ ਹੈ ਜਿਹੜਾ ਉਹ ਇੱਕ ਅਜਿਹਾ ਫੈਲਿਆ ਹੋਇਆ ਜਾਲ ਹੈ, W W W World Wide Web ਦਾ ਅਜਿਹਾ ਜਾਲ ਹੈ ਜਿਹੜਾ ਕਿ ਪੂਰੀ ਦੁਨੀਆ ਨੂੰ ਜਿਸ ਨੇ ਆਪਣੇ ਕਲੇਵੇ ਦੇ ਵਿੱਚ ਸਮੇਟਿਆ ਹੋਇਆ ਹੈ। ਤਾਂ ਹੁਣ ਗੱਲ ਕਰੀਏ ਕਿ ਇੰਟਰਨੈਟ ਹੈ ਜਿਹੜਾ ਅਸਲ ਦੇ ਵਿੱਚ ਉਹਦਾ ਮਾਲਕ ਕੌਣ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇੰਟਰਨੈਟ ਦਾ ਮਾਲਕ ਕੋਈ ਵੀ ਨਹੀਂ ਹੈ। ਜੀ ਹਾਂ, ਇੰਟਰਨੈਟ ਦਾ ਅੱਜ ਕੋਈ ਵੀ ਮਾਲਕ ਨਹੀਂ ਹੈ। ਜਿਹੜੀਆਂ ਕੰਪਨੀਆਂ ਆਪਾਂ ਨੂੰ ਇੰਟਰਨੈਟ ਪ੍ਰੋਵਾਈਡ ਕਰਾਉਂਦੀਆਂ ਨੇ, ਉਹ ਇੰਟਰਨੈਟ ਪ੍ਰੋਵਾਈਡਰ ਨੇ, ਉਹ ਕੰਪਨੀਆਂ ਦਾ ਕਾਰੋਬਾਰ ਹੈ ਜੋ ਕਿ ਉਹ ਇੰਟਰਨੈਟ ਦੇ ਨਾਲ ਜੁੜੀਆਂ ਹੋਈਆਂ ਨੇ, ਪਰ ਉਹ ਇੰਟਰਨੈਟ ਦੀਆਂ ਮਾਲਕ ਨਹੀਂ। ਕੋਈ ਵੀ ਕੰਪਨੀ ਹੈ ਜਿਹੜੀ ਉਹ ਸਰਵਿਸ ਪ੍ਰੋਵਾਈਡਰ ਹੋ ਸਕਦੀ ਹੈ, ਪਰ ਉਹ ਇੰਟਰਨੈਟ ਦੀਆਂ ਮਾਲਕ ਨਹੀਂ। ਦੱਸ ਦਈਏ ਕਿ ਇੰਟਰਨੈਟ ਦੀ ਖੋਜ ਹੈ ਜਿਹੜੀ ਉਹ ਉੱਨੀ ਸੌ ਉਣੱਤਰ ਦੇ ਵਿੱਚ ਟਿਮ ਬਰਨਰ ਨਾਮ ਦੇ ਇੱਕ ਵਿਅਕਤੀ ਨੇ ਕੀਤੀ ਸੀ। ਟਿਮ ਬਰਨਰ ਨੇ ਇੰਟਰਨੈਟ ਬਣਾਇਆ, ਇੰਟਰਨੈਟ ਦੀ ਖੋਜ ਕੀਤੀ, ਜਿਸ ਤੋਂ ਬਾਅਦ ਹੌਲੀ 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 ਇੰਟਰਨੈਟ ਹੈ ਜਿਹੜਾ ਦੁਨੀਆ ਦੇ ਵਿੱਚ ਉਹਦਾ ਨੈਟਵਰਕ ਹੈ ਐਡਾ ਵੱਡਾ ਹੋ ਗਿਆ, ਇੰਟਰਨੈਟ ਤੋਂ ਬਿਨਾਂ ਹੁਣ ਜਿਹੜੀ ਕਿ ਆਪਾਂ ਜ਼ਿੰਦਗੀ ਹੈ ਉਹਨੂੰ ਚਲਾ ਹੀ ਨਹੀਂ ਸਕਦੇ। ਇੰਟਰਨੈਟ ਨਾਲ ਮਤਲਬ ਕਿ ਇੰਨੇ ਹਰੇਕ ਥਾਂ ਹਰੇਕ ਜਗ੍ਹਾ ਤੇ ਜਿਹੜੀ ਇੰਟਰਨੈਟ ਹੈ ਉਹ ਵਰਤਿਆ ਜਾ ਰਿਹਾ। ਤਾਂ ਹੁਣ ਗੱਲ ਕਰੀਏ ਕਿ ਅਸਲ ਦੇ ਵਿੱਚ ਜਿਹੜੀਆਂ ਫਿਰ ਇਹ ਕੰਪਨੀਆਂ ਨੇ ਤਾਂ ਫਿਰ ਉਹ ਕੀ ਰੋਲ ਅਦਾ ਕਰਦੇ ਨੇ। ਅਸਲ ਦੇ ਵਿੱਚ ਜਿਹੜੀਆਂ ਕੰਪਨੀਆਂ ਨੇ ਉਹ ਆਪੋ ਆਪਣੇ ਪੱਧਰ ਦੇ ਉੱਤੇ ਸਰਵਿਸ ਪ੍ਰੋਵਾਈਡਰ ਨੇ, ਉਹ ਤੁਹਾਨੂੰ ਇੰਟਰਨੈਟ ਸਰਵਿਸ ਦਿੰਦੀਆਂ ਨੇ, ਨਾ ਕਿ ਉਹ ਮਾਲਕ ਨੇ। ਤਾਂ ਇਹ ਸਭ ਦੇ ਵਿਚਾਲੇ ਇੱਕ ਗੱਲ ਅਜਿਹੀ ਵੀ ਆਉਂਦੀ ਹੈ ਜਿਹੜੇ ਕਿ ਲੋਕ ਸੋਚਦੇ ਨੇ, ਬਹੁਤ ਥਾਵਾਂ ਤੇ ਇਹ ਜਾਣਕਾਰੀ ਲੋਕਾਂ ਨੂੰ ਦਿੱਤੀ ਜਾਂਦੀ ਹੈ ਕਿ ਇੰਟਰਨੈਟ ਦਾ ਮਾਲਕ ਹੈ ਜਿਹੜਾ ਉਹ ਅਮਰੀਕਾ ਆ, ਅਮਰੀਕਾ ਦਾ ਕਬਜ਼ਾ ਇੰਟਰਨੈਟ ਤੇ। ਨਹੀਂ, ਪਰ ਅਜਿਹਾ ਨਹੀਂ ਹੈ, ਇਹ ਜਾਣਕਾਰੀ ਗਲਤ ਹੈ। ਇੰਟਰਨੈਟ ਅਸਲ ਦੇ ਵਿੱਚ ਇੱਕ ਜਿਹੜਾ ਕਿ ਆਜ਼ਾਦ ਨੈਟਵਰਕ ਹੈ, ਉਹ ਹੁਣ ਕੋਈ ਵੀ ਉਹਦਾ ਮਾਲਕ ਨਹੀਂ ਆ, ਉਹਨੂੰ ਸਿਰਫ ਵਰਤ ਆਪਾਂ ਸਾਰੇ ਰਹੇ ਹਾਂ, ਫੈਲਿਆ ਹੋਇਆ ਸਾਰੀ ਦੁਨੀਆ ਦੇ ਵਿੱਚ ਹੈ। ਜਿਹੜੀਆਂ ਵੱਖ-ਵੱਖ ਕੰਪਨੀਆਂ ਨੇ, ਉਹ ਆਪਾਂ ਨੂੰ ਜਾਣਕਾਰੀ ਵਾਸਤੇ ਦੱਸ ਦਈਏ ਕਿ ਉਹ ਸਾਰੀਆਂ ਆਪੋ ਆਪਣੇ ਪੱਧਰ ਦੇ ਉੱਤੇ ਇੰਟਰਨੈਟ ਨੂੰ ਯੂਜ਼ ਕਰਕੇ, ਇੰਟਰਨੈਟ ਨੂੰ ਵਰਤ ਕੇ ਆਪਾਂ ਨੂੰ ਸਰਵਿਸ ਦੇ ਰਹੀਆਂ ਨੇ, ਪਰ ਇੰਟਰਨੈਟ ਦਾ ਅਸਲ ਦੇ ਵਿੱਚ ਕੋਈ ਵੀ ਮਾਲਕ ਨਹੀਂ ਹੈ। ਇੱਕ ਇੰਟਰਨੈਟ ਦਾ ਮੈਂ ਤੁਹਾਨੂੰ ਦੱਸਦਾ ਕਿ ਇੰਟਰਨੈਟ ਦੇ ਵਿੱਚ ਜਿਹੜੇ ਆਪਾਂ ਕਹਿ ਦਿੰਦੇ ਆ ਕਿ ਉਹਨਾਂ ਨੂੰ ਡੋਮੇਨ ਨੇਮ ਨੇ, ਜਿਹੜੇ ਬੰਦੇ ਟੈਕਨੀਕਲੀ ਤੌਰ ਤੇ ਇਸ ਦੇ ਨਾਲ ਜੁੜੇ ਨੇ ਉਹ ਜਾਣਦੇ ਹੋਣਗੇ ਡੋਮੇਨ ਨੇਮ ਕੀ ਹੁੰਦਾ ਆ। ਜਦੋਂ ਆਪਾਂ ਨੂੰ ਡੋਮੇਨ ਨੇਮ ਜਿਹੜੇ ਮਿਲਦੇ ਨੇ, ਉਹ ਕਿੱਥੋਂ ਮਿਲਦੇ ਨੇ? The Corporation of Names and Numbers of for Internet ਇੱਕ ਕੰਪਨੀ ਹੈ ਯੂ ਐਸ, ਜਿਹੜੀ ਕਿ ਸਾਨੂੰ ਇੰਟਰਨੈਟ ਦੇ ਨਾਮ ਪ੍ਰੋਵਾਈਡ ਕਰਾਉਂਦੀ ਹੈ, ਉਹ ਡੋਮੇਨ ਦੇ ਨਾਮ ਪ੍ਰੋਵਾਈਡ ਕਰਾਉਂਦੀ ਹੈ। ਜਦੋਂ ਵੀ ਆਪਾਂ ਕਿਤੇ ਵੀ ਆਈ ਪੀ ਐਡਰੈਸ ਹੁੰਦਾ ਇੱਕ, ਜਦੋਂ ਕੋਈ ਵੀ ਆਪਾਂ ਕਿਤੇ ਵੀ ਬੈਠ ਕੇ ਕਿਸੇ ਫੋਨ ਦੇ ਨਾਲ, ਕਿਸੇ ਕੰਪਿਊਟਰ ਦੇ ਨਾਲ, ਕਿਸੇ ਵੀ ਮਸ਼ੀਨ ਦੇ ਨਾਲ ਇੰਟਰਨੈਟ ਜੋੜਦੇ ਹਾਂ, ਉੱਥੋਂ ਇੱਕ ਆਈ ਪੀ ਐਡਰੈਸ ਆਉਂਦਾ ਆ। ਉਹ ਆਈ ਪੀ ਐਡਰੈਸ ਹੈ ਜਿਹੜਾ, ਉਹ ਜਿਹੜੀ ਮੈਂ ਤੁਹਾਨੂੰ ਯੂ ਐਸ ਦੀ ਕੰਪਨੀ ਦੱਸਿਆ, ਉਹ ਯੂ ਐਸ ਕੰਪਨੀ ਹੈ, ਉਸ ਕੰਪਨੀ ਦੇ ਦੁਆਰਾ ਪ੍ਰੋਵਾਈਡ ਕੀਤਾ ਜਾਂਦਾ, ਜਦ ਕਿ ਉਹ ਕੰਪਨੀ ਹੈ ਉਹ ਖੁਦ ਵੀ ਇੰਟਰਨੈਟ ਵਰਤ ਰਹੀ ਹੈ, ਕਾਰੋਬਾਰ ਚਲਾ ਰਹੀ ਹੈ ਆਪਣਾ, ਨਾ ਕਿ ਉਹ ਇੰਟਰਨੈਟ ਦੇ ਮਾਲਕ। ਸੋ ਕਿਤੇ ਨਾ ਕਿਤੇ ਇਹ ਜਾਣਕਾਰੀ ਵੱਡੀ ਤੁਹਾਡੇ ਲਈ ਫਾਇਦੇਮੰਦ ਹੋਵੇਗੀ ਕਿ ਇੰਟਰਨੈਟ ਦਾ ਅਸਲ ਵਿੱਚ ਮਾਲਕ ਕੌਣ ਹੈ, ਇਸ ਦੇ ਬਾਰੇ ਕੋਈ ਵੀ ਭੁਲੇਖਾ ਨਾ ਰੱਖਿਆ ਜਾਵੇ। ਤੁਸੀਂ ਇਹ ਜਾਣਕਾਰੀ ਹੈ ਜਿਹੜੀ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ, ਕਿਉਂਕਿ ਇੰਟਰਨੈਟ ਦਾ ਕੋਈ ਮਾਲਕ ਹੈ ਹੀ ਨਹੀਂ, ਜਿਹੜਾ ਕਿ ਅੱਜ ਸਾਰੀ ਦੁਨੀਆ ਦੇ ਵਿੱਚ ਫੈਲਿਆ ਹੋਇਆ। ਇਸ ਕਰਕੇ ਤੁਸੀਂ ਇਹ ਜਾਣਕਾਰੀ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਬਾਕਸ 'ਚ ਜਿਹੜੀ ਆਪਣੀ ਰਾਏ ਵੀ ਜ਼ਰੂਰ ਦਿਓ। ਜੁੜੇ ਰਹੋ ਸ਼ਬਦਾਂ ਦੀ ਤਾਕਤ ਦਾ The Aone Media ਦੇ ਨਾਲ। ਸਤਿ ਸ਼੍ਰੀ ਅਕਾਲ।